ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਪਿੰਡ ਛੀਨੀਵਾਲ ਕਲਾਂ ਤੋਂ ਜਰਸੀ ਵੈੜ ਦੀ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਕਨਫਰਮ ਕਰਵਾ ਦਿਓ ਜੀ ਆਪਣਾ।
ਗੁਰਵਿੰਦਰ ਸਿੰਘ, ਪਿੰਡ ਛੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਨਾਮ ਗੁਰਵਿੰਦਰ, ਪਿੰਡ ਛੀਨੀਵਾਲ ਕਲਾਂ ਤੇ ਮੋਬਾਈਲ ਨੰਬਰ ਕਿੰਨਾ ਜੀ?
9465829229।
9465829229। ਜਿਹੜੀ ਆਪਾਂ ਸਕਰੀਨ ਤੇ ਜਰਸੀ ਬੱਸੀ ਦੇਖੀ ਨੇ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹ 10 11 ਕੁ ਮਹੀਨਿਆਂ ਦੀ ਆ।
10 11 ਮਹੀਨਿਆਂ ਦੀ। ਇਹ ਤਾਂ ਨਹੀਂ ਹੋਈ ਜੀ?
ਨਹੀਂ, ਕਰਾਈ ਨਹੀਂ।
ਦੋਸਤੋ, 10 11 ਮਹੀਨਿਆਂ ਦੀ ਉਮਰ ਹੈ। ਸੀਮਨ ਸੂਮਨ ਪਤਾ ਜੀ ਕਿਹੜਾ ਲੈ?
ਇਹ ਮਦੀਨ ਦੀ ਆ।
ਦੋਸਤੋ, ਮਦੀਨ ਸੀਮਨ ਹੈ। ਘਰੇ ਵੀਰ ਜਰਸੀ ਬਰੀਡ ਦੀ ਕੰਮ ਕਰਦੇ ਨੇ। ਚਾਰ ਪੰਜ ਵੈੜਾਂ ਨੇ ਜਰਸੀ ਅੰਗ ਚ। ਦੋਸਤੋ, ਟੌਪ ਕਲਾਸ ਜਰਸੀਆਂ ਨੇ। ਆ ਪਹਿਲੇ ਨੰਬਰ ਤੇ ਆਪਾਂ ਵੀਡੀਓ ਕਵਰ ਕੀਤੀ ਹੈ, 2.5 ਕੁ ਮਹੀਨਿਆਂ ਦੀ ਜਰਸੀ ਸੂਈ ਹੋਈ ਵਹਿੜ ਦੀ ਤੇ ਆਪ ਮਦੀਨ ਦੀਆਂ 11 ਕੁ ਮਹੀਨੇ ਦੀ ਉਮਰ ਹੈ ਜੀ। ਮਾਂ ਦਾ ਰਿਕਾਰਡ ਪਤਾ ਇਹਦਾ ਕਿੰਨਾ ਕੁ ਦੁੱਧ ਦਿੱਤਾ ਹੈ?
ਮਾਂ ਦਾ ਰਿਕਾਰਡ ਸੀਗਾ 25 ਕਿਲੋ।
25 ਕਿਲੋ ਦੁੱਧ ਦਿੱਤਾ, ਆਪਣੇ ਘਰ ਹੀ ਸੂਈ ਸੀ?
ਹਾਂਜੀ।
ਉਹ ਸੇਲ ਕਰਤੀ ਆਪਾਂ।
ਹਾਂਜੀ।
ਦੋਸਤੋ, ਪਾਲ ਕੇ ਵੀਰ ਵੇਚਦੇ ਨੇਗੇ। ਚਾਰ ਪੰਜ ਬੱਸੀਆਂ ਹੋਰ ਵੀ ਨੇ ਵੀਰਾਂ ਕੋਲ ਜਰਸੀ ਅੰਗ ਚ ਸੂਣ ਵਾਲੀਆਂ ਤੇ 11 ਕੁ ਮਹੀਨੇ ਦੀ ਉਮਰ ਹੈ ਜੀ ਇਹਦੀ। ਮਾਂ ਦਾ 25 ਕਿਲੋ ਦੁੱਧ ਆ ਤੇ ਇਹਦਾ ਪ੍ਰਾਈਜ਼ ਕੀ ਹੋਊਗਾ ਲੈਣ ਦੇਣ ਵਾਲਾ?
ਲੈਣ ਦੇਣਾ 35,000 ਹੋਊਗਾ।
ਦੋਸਤੋ, ਲੈਣ ਦੇਣ ਵਾਲਾ ਪ੍ਰਾਈਜ਼ 35,000। ਥੋੜਾ ਜਿਹਾ ਇੱਧਰ ਨੂੰ ਕਰ ਦਿਓ ਦੋਸਤੋ, ਖੋਲ ਕੇ ਆਪਾਂ ਤੁਹਾਨੂੰ ਤਾਂ ਨਹੀਂ ਦਿਖਾਏ ਕਿਉਂਕਿ ਵੀਰ ਕਹਿੰਦਾ ਵੀ ਭਾਈ ਦੀ ਜ਼ਿਆਦੇ ਹੈਗੀ, ਸੱਟ ਫੇਟ ਨਾ ਖਾ ਲੇ। ਜਿਵੇਂ ਦੋਸਤੋ ਨਾਰਮਲ ਬੈੜਾਂ ਦਾ ਕੱਦ ਹੁੰਦਾ, ਓਡਾ ਕੱਦ ਬੱਸੀ ਦਾ ਹੋਣਾ ਹੈਗਾ। ਬਾਕੀ ਸਾਈਨਿੰਗ ਸਕੋਰ, ਲੈਗ ਸਕੋਰ ਬੱਸੀ ਦਾ ਬਹੁਤ ਚੰਗਾ, ਪਿਆਰਾ ਜਿਹਾ ਫੇਸ, ਮੱਥੇ 'ਚ ਟੋਆ, ਜਰਸੀਆਂ ਵਾਲੇ ਸਾਰੀ ਕਰੈਕਟਰ ਕਵਰ ਕਰਦੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜਰੂਰ ਸੰਪਰਕ ਕਰ ਦੇਣਾ ਦੋਸਤੋ। ਜੈਨੂਅਨ ਜਾਂ ਵੀਰਾਂ ਨੇ ਪ੍ਰਾਈਜ਼ ਮੰਗਿਆਗਾ 35,000 ਮੰਗਿਆ ਜੀ।
ਹਾਂਜੀ।
35,000 ਚੋਂ ਮਾਣ ਤਾਣ ਦੋਸਤੋ ਤੁਹਾਡਾ ਜ਼ਰੂਰ ਹੋਊਗਾ। ਲੰਮੀ ਲੰਜੀ ਵਹਿੜ ਬਹੁਤ ਹੈਗੀ, ਪੈਰਾਂ ਪੂਰਾਂ ਦੀ ਬਿਲਕੁਲ ਸਿੱਧੀ ਹੈ, ਲੈਗ ਸਕੋਰ ਬੱਸੀ ਦਾ ਬਹੁਤ ਚੰਗਾ। ਤੇ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਿਓ ਜੀ।
9465829229।
9465829229। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।